ਦਿਨ ਚੜ੍ਹਦੇ ਨਾ ਪਹਿਲੇ ਕਿੰਨਾ ਚਿਰ ਹੋਰ ਤੜਫਾਵੇਂਗੀ ਨੀ ਸਾਡੇ ਗੇੜਿਆਂ ਦਾ, ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ ਗੇੜਿਆਂ ਦਾ, ਹਾਏ ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ ਗੇੜਿਆਂ ਦਾ।
ਦੋ ਤਿੰਨ ਸਾਲ ਹੋਰ ਪੜ੍ਹ ਲੈਣ ਦੇ, ਵੀ ਹੋ ਗਿਆ ਮੈਂ ਮੈਨੂੰ ਇਹਨੂੰ ਪਹਿਲਾਂ ਹੀ ਸੈੱਟ ਕਰ ਲਿਆ ਕਰੋ। ਦੋ ਤਿੰਨ ਸਾਲ ਹੋਰ ਪੜ੍ਹ ਲੈਣ ਦੇ, ਵੀ ਹੋ ਗਿਆ ਮੈਂ ਮੈਨੂੰ ਫੇਰ ਤੇਰੇ ਬਾਹਰ ਤੂੰ ਵੀ ਕਿੱਥੇ ਮੁੰਡਿਆ ਵੇ ਕਹਿੰਦੇ ਸਬਰਾਂ ਦੇ।
ਨਹੀਂ ਗੁਜ਼ਾਰਾ ਉਹ ਸਾਨੂੰ ਇੱਕੋ ਹੀ ਥਾਲ ਬਥੇਰਾ, ਨੀ ਫੁਲਕਾ ਪਾ ਜੂ ਤੇਰਾ ਮੇਰਾ। ਉਹ ਸਾਨੂੰ ਇੱਕੋ ਹੀ ਥਾਲ ਬਥੇਰਾ, ਫੁਲਕਾ ਪਾ ਜੂ ਤੇਰਾ ਮੇਰਾ। ਪੱਕਦੀ ਪਰੌਂਠੀ ਆ ਨੀ ਸੁਣ ਨਾਰੇ,
ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ, ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ ਹੋ।
ਨਾਰੇ,
ਰਸਤਾ ਹੋਣਾ ਚਾਹੀਦਾ ਘਰ ਦਾ ਕਾਨੂੰਨ ਨੂੰ ਲਿਆਉਣੇ ਆ। ਕਣਕ ਵੇਚ ਕੇ, ਕਣਕ ਵੇਚ ਕੇ ਮਾਹੀਆ ਐਤਕੀ
ਕੋਠੀ ਪਾਉਣੀ ਆ, ਕਣਕ ਵੇਚ ਕੇ ਮਾਹੀਆ ਐਤਕੀ ਕੋਠੀ ਪਾਉਣੀ ਆ।
ਭਾਜੀ ਕਹਿੰਦੀ ਆ ਕਣਕ ਵੇਚ ਕੇ ਮਾਹੀਆ ਐਤਕੀ ਕੋਠੀ ਪਾਉਣੀ ਆ, ਤੇ ਮਾਹੀਆ ਦੀ ਵੀ ਸੁਣ ਲਾ।
ਨਾ।
ਕਣਕ ਦੇ ਪਹਿਲਾਂ ਹੀ ਲੈ ਕੇ ਖਾ ਗਏ ਨੀ, ਅੱਧੇ ਝੋਨੇ ਦੇ ਵੀ ਆ ਗਏ। ਕਣਕ ਦੇ ਪਹਿਲਾਂ ਹੀ ਲੈ ਕੇ ਖਾ ਗਏ ਨੀ, ਅੱਧੇ
ਝੋਨੇ ਦੇ ਵੀ ਆ ਗਏ।
ਉਹ ਸੰਮਣ ਬੈਂਕ ਵਾਲੇ ਵੀ ਦੇ ਗਏ ਤੇ ਕਰਜ਼ਾ ਲਿਆ ਉਧਾਰਾ ਨੀ। ਇੱਕ ਕੰਮ ਕਰ।
ਹਾਂਜੀ ਦੱਸੋ।
ਉਹ ਕੱਚਿਆਂ ਨੂੰ ਹੀ ਲਿਪ ਪੋਚ ਕੇ
ਕਰੀ ਗੁਜ਼ਾਰਾ ਨੀ, ਕੱਚਿਆਂ ਨੂੰ ਹੀ ਲਿਪ ਪੋਚ ਕੇ ਕਰੀ ਗੁਜ਼ਾਰਾ ਨੀ।
ਕੰਡੇ ਨੀ ਜ਼ਖਮ ਗਿਣੇ ਤਾਂ ਫੇਰ ਤੈਨੂੰ
ਪਤਾ ਲੱਗੇ।
ਉਹ ਤੇਰੇ ਸ਼ਹਿਰ ਤੋਂ ਮੰਗਲ ਦਾ ਪਿੰਡ ਕਿੰਨਾ, ਨੀ ਪੈਂਡਾ ਮਿਣੇ ਤਾਂ ਫੇਰ ਤੈਨੂੰ
ਪਤਾ ਲੱਗੇ।
ਸਾਨੂੰ ਤੇ ਇੱਕੋ ਹੀ ਕੰਮ ਰਹਿ ਗਿਆ।
ਮੈਂ ਕਿਹਾ ਉਹ ਕਿਹੜਾ ਜੀ?
ਇੱਕ ਨਾ ਤਾੜੀ ਮਾਰ ਦਿਓ ਜੀ। ਕਿੱਥੇ ਕਹਿੰਦੀ ਆ ਭਾਜੀ? ਜੀ ਤਾਂ ਸਾਡੇ ਭਾਪੇ ਵਾਰੀ ਕਹਿੰਦੀ ਸੀ। ਭਾਪੇ ਨੇ ਇੱਕ ਆਵਾਜ਼ ਮਾਰਨੀ ਤੇ ਬੀਬੀ ਨੇ ਤਿੰਨ ਵਾਰ ਆਖਣਾ ਆਈ ਜੀ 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 ਜੀ। ਸਾਡੀ ਵਾਰੀ ਆਈ ਤੇ ਕੰਪਰੋਮਾਈਜ਼ ਹੋ ਗਿਆ। ਜਦੋਂ ਆਵਾਜ਼ ਮਾਰੀ ਦੀ ਕਹਿੰਦੀ ਹਾਂ, ਤੇ ਪੁੱਤ ਜਦੋਂ ਤੁਹਾਡੀ ਵਾਰੀ ਆਈ ਤੇ ਹਾਂ ਵੀ ਜਾਂਦਾ ਰਹਿਣਾ। ਤੁਸੀਂ ਆਵਾਜ਼ ਮਾਰਨੀ, ਉਹਨੇ ਆਖਣਾ ਕੀ ਆਵੇ? ਤੁਸੀਂ ਆਖਣਾ ਚਾਹ ਪੀਣੀ ਆ, ਉਹਨੇ ਆਖਣਾ ਓਏ ਰਸੋਈ ਦੋ ਕੱਪ ਬਣਾ ਕੇ ਲਿਆ ਪਤੰਦਰਾ, ਇੱਕ ਤੂੰ ਪੀਣੀ, ਇੱਕ ਮੈਨੂੰ ਪੀਣ ਨੂੰ ਦੇ।
ਮਾਂ ਨੇ ਵੰਡਣੇ।
ਨਹੀਂ ਗੁਜ਼ਾਰਾ
ਉਹ ਸਾਨੂੰ ਇੱਕੋ ਹੀ ਥਲ ਬਥੇਰਾ, ਨੀ ਫੁਲਕਾ ਪਾ ਜੂ ਤੇਰਾ ਮੇਰਾ। ਉਹ ਸਾਨੂੰ ਇੱਕੋ ਹੀ ਫੁਲਕਾ ਪਾ ਜੂ ਪੱਕਦੀ ਪਰੌਂਠੀ ਆ ਨੀ ਸੁਣਨਾਰੇ,
ਥਲ ਬਥੇਰਾ, ਤੇਰਾ ਮੇਰਾ। ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ, ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ ਹੋ।
ਨਾਰੇ। ਤੈਨੂੰ ਚੜ੍ਹਦੇ ਨਾ ਪਹਿਲੇ, ਕਿੰਨਾ ਚਿਰ ਹੋਰ ਤੜਫਾਵੇਂਗੀ ਨੀ ਸਾਡੇ ਗੇੜਿਆਂ ਦਾ, ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ ਹਾਏ ਗੇੜਿਆਂ ਦਾ ਕਦੋਂ ਮੁੱਲ
ਗੇੜਿਆਂ ਦਾ, ਪਾਵੇਂਗੀ ਨੀ ਸਾਡੇ ਗੇੜਿਆਂ ਦਾ।
ਦੋ ਤਿੰਨ ਸਾਲ ਹੋਰ ਪੜ੍ਹ ਲੈਣ ਦੇ, ਵੀ ਹੋ ਗਿਆ ਮੈਂ ਮੈਨੂੰ ਇਹਨੂੰ ਪਹਿਲਾਂ ਹੀ ਸੈੱਟ ਕਰ ਲਿਆ ਕਰੋ। ਦੋ ਤਿੰਨ ਸਾਲ ਹੋਰ ਪੜ੍ਹ ਲੈਣ ਦੇ, ਵੀ ਹੋ ਗਿਆ ਮੈਂ ਮੈਨੂੰ ਫੇਰ ਤੇਰੇ ਬਾਹਰ ਦੂੰਗੀ ਚਿੱਠੇ ਮੁੰਡਿਆਂ ਵੇ ਕਹਿੰਦੇ ਸਬਰਾਂ ਦੇ।
ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆਂ ਵੇ ਕਹਿੰਦੇ ਸਬਰਾਂ ਦੇ, ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆਂ ਵੇ ਕਹਿੰਦੇ ਸਬਰਾਂ ਦੇ।
ਨਾਨਕ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।
ਲੋਕਾਂ ਨੂੰ ਪਾਈਦਾ ਲੋਕੀ ਦਾ ਬਣਾਉਂਦਾ ਜੱਟ ਕਿੱਥੇ ਮੁੰਡਿਆਂ ਵੇ ਕਹਿੰਦੇ ਸਬਰਾਂ ਦੇ।
ਜਿਨ੍ਹਾਂ ਵੱਲੋਂ ਗਿਆਰਾਂ ਸੌ ਰੁਪਏ ਦਾ ਮਾਣ, ਪ੍ਰਬੰਧਕ ਕਮੇਟੀ ਵੱਲੋਂ ਗਿਆਰਾਂ ਸੌ ਦਾ ਮਾਣ ਪਹੁੰਚਿਆ ਜੀ। ਮੈਂ ਬੜਾ ਕਾਹਲਾ, ਮੈਂ ਕਿਹਾ ਬਾਈ ਦਾ ਫੋਨ ਆਉਣਾ, ਮੈਂ ਪ੍ਰੋਗਰਾਮ ਤੇ ਜਾਣਾ। ਲੋ ਜੀ, ਤਿਆਰ ਹੋਈ ਜਾਵੇ, ਇਧਰੋਂ ਮੀਡੀਆ ਚੁੱਕੇ ਇੱਧਰ ਸੁੱਟ ਰਿਹਾ, ਇੱਧਰ ਚੁੱਕੇ ਇੱਧਰ, ਕਰਦੀ ਕਰਦੀ ਨੇ ਤਿੰਨ ਕੁ ਕਿਲੋ ਦਾ ਜੂੜਾ ਕਰ ਲਿਆ ਵਿੱਚ ਤਗੜਾ ਜੂੜਾ ਕਰ ਲਿਆ। ਮੇਰੇ ਹੱਥ 'ਚ ਹਥੌੜੀ ਆਈ, ਮੈਂ ਖਿੱਚ ਕੇ ਜੂੜੇ ਤੇ ਮਾਰੀ, ਵਿੱਚੋਂ ਕੜਵੀ ਨਿਕਲੀ। ਲਾਗੇ ਮੇਰੀ ਬੇਬੇ ਕਹਿੰਦੀ, ਰਾਜੇ ਪੋਤੇ ਇੱਕ ਹੋਰ ਮਾਰ। ਮੈਂ ਕਿਹਾ ਬੇਬੇ ਉਹ ਕਾਹਤੋਂ? ਕਹਿੰਦੀ ਕੱਲ੍ਹ ਦਾ ਢੋਲ ਵੀ ਨਹੀਂ ਲੱਭਣਾ, ਸ਼ਾਇਦ ਕਿਤੇ ਵਿੱਚੇ ਹੋਵੇ।
ਹੁਣ ਬੱਚਿਆਂ ਦੀ ਗੱਲ ਹੈ, ਮੈਂ ਤਿਆਰ ਹੋਣ ਡਿਆ, ਹੋਰ ਗੱਲ ਹੋ ਗਈ ਆ। ਮਾਤਾ ਵਰਗੀ ਮੇਰੀ ਬੇਬੇ ਮੈਨੂੰ ਕਹਿੰਦੀ, ਵੇ ਪੁੱਤ ਰਾਜੇ। ਮੈਂ ਕਿਹਾ, ਬੇਬੇ ਦੱਸ। ਕਹਿੰਦੀ, ਤੇਰਾ ਪਾਪਾ ਨੀ ਰਾਤ ਦਾ ਘਰੇ ਆ, ਚੱਲ ਚੌਕੀ ਰਿਪੋਰਟ ਲਿਖਾਈਏ। ਜਸਵੀਰ ਭਾਜੀ, ਮੈਂ ਸੋਚਿਆ ਪ੍ਰੋਗਰਾਮ ਤੇ ਜਾਣਾ। ਮੈਂ ਕਿਹਾ, ਸਰਪੰਚ ਸਾਹਿਬ ਕੋਈ ਨਹੀਂ, ਚੱਲਦੇ ਆ। ਮੈਂ ਕਿਹਾ, ਜਿੱਦਾਂ ਸਰਪੰਚ ਸਾਹਿਬ ਮਿਲੇ, ਕੋਈ ਪੁਲਿਸ ਵਾਲਾ ਵਾਕਫ ਹੋਊਗਾ, ਸੋਨਾ ਭਾਜੀ ਮਿਲੇ ਆ। ਲੋ ਜੀ, ਮੈਂ ਬੀਬੀ ਨੂੰ ਲੈ ਕੇ ਗਿਆ। ਮੁਨਸ਼ੀ ਬੈਠਾ, ਕਹਿੰਦਾ, ਬੀਬੀ ਕਿੱਦਾਂ ਦਾ ਹੁਲੀਆ ਤੇਰੇ ਘਰ ਵਾਲੇ ਦਾ? ਮੇਰੀ ਬੀਬੀ ਬੜਾ ਫੁੱਲ ਕੇ ਦੱਸਣੀ, ਗੋਰਾ ਰੰਗ, ਬਿੱਲੀਆਂ ਅੱਖਾਂ, ਤਿੱਖਾ ਨੱਕ। ਮੈਂ ਸੋਚੀ ਜਾਵਾਂ, ਪਾਪਾ ਤੇ ਦਾ ਹੈ ਨਹੀਂ, ਹੁਲੀਆ ਕਿਹਦਾ ਲਿਖਾਈ ਜਾਣ ਡਈ ਹੈ। ਲਓ ਜੀ, ਪੁਲਿਸ ਵਾਲੇ ਤੋਂ ਡਰਦਾ ਮੈਂ ਬੋਲਿਆ ਨਹੀਂ। ਫਿਰ ਕਹਿੰਦਾ, ਕਿੱਦਾਂ ਦਾ ਹੁਲੀਆ ਬੀਬੀ ਤੇਰੇ ਘਰ ਵਾਲੇ ਦਾ? ਕਹਿੰਦੀ, ਗੋਰਾ ਰੰਗ, ਬਿੱਲੀਆਂ ਅੱਖਾਂ। ਮੈਂ ਥਾਣੇ ਤੋਂ ਬਾਹਰ ਆਇਆ, ਮੈਂ ਕਿਹਾ, ਬੀਬੀ ਪਾਪਾ ਤੇ ਤਾਂ ਹੈ ਨਹੀਂ, ਹੁਲੀਆ ਕਿਹਦਾ ਲਿਖਾ ਤਾ? ਕਹਿੰਦੀ, ਜਿਹੜੇ ਕੰਜਰ ਨੇ ਗਵਾਚਣਾ ਤੇ ਗਵਾਚ ਕੇ, ਜੇ ਕੋਈ ਲੱਭਣਾ ਚੱਜ ਦਾ ਹੀ ਲੱਭ ਲੈ।